ਅਬੋਹਰ ਤੋਂ ਹੈ, ਜਿੱਥੇ ਹਨੀ ਟਰੈਪ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਮੁਤਾਬਿਕ ਇੱਥੇ ਇੱਕ ਗਿਰੋਹ ਦਾ ਪਰਦਾਫਾਸ਼ ਹੋਇਆ। ਦੋ ਮਹਿਲਾਵਾਂ ਨੂੰ ਕਾਬੂ ਕੀਤਾ ਗਿਆ ਹੈ। ਕਥਿਤ ਤੌਰ ਤੇ ਇਹ ਮਹਿਲਾਵਾਂ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਵਰਗਲਾ ਕੇ, ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਉਹਨਾਂ ਤੋਂ ਪੈਸੇ ਦੀ ਠੱਗੀ ਮਾਰਦੀਆਂ ਸਨ, ਜਿਸ ਕਰਕੇ ਹੁਣ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤਾਂ ਭੋਲੇ ਭਾਲੇ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਦੋਸਤੀ ਦੇ ਵਿੱਚ ਫਸਾ ਕੇ, ਆਪਣੇ ਪ੍ਰੇਮ ਜਾਲ ਦੇ ਵਿੱਚ ਫਸਾ ਕੇ ਹਨੀ ਟਰੈਪ ਦੇ ਜ਼ਰੀਏ ਲੱਖਾਂ ਰੁਪਏ ਲੁੱਟਣ ਵਾਲੇ ਗਿਰੋਹ ਦਾ ਪਰਦਾਫਾਸ਼ ਹੋਇਆ, ਜਿਸ ਤਹਿਤ ਕਥਿਤ ਤੌਰ ਤੇ ਦੋ ਮਹਿਲਾਵਾਂ ਨੂੰ ਅਬੋਹਰ ਦੇ ਸਿਟੀ 2 ਦੀ ਪੁਲਿਸ ਨੇ ਕਾਬੂ ਕੀਤਾ, ਜਦੋਂ ਕਿ ਉਹਨਾਂ ਦਾ ਇੱਕ ਸਾਥੀ ਪੁਲਿਸ ਦੀ ਗ੍ਰਿਫਤ ਵਿੱਚੋਂ ਬਾਹਰ ਹੈ। ਪੁਲਿਸ ਦੇ ਮੁਤਾਬਿਕ ਜਲਦ ਹੀ ਉਸ ਨੂੰ ਵੀ ਗ੍ਰਿਫਤਾਰ ਕਰ ਲਿਆ ਜਾਵੇਗਾ। ਸੋ ਮਹਿਲਾਵਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਪੁਲਿਸ ਨੇ ਰਿਮਾਂਡ ਹਾਸਲ ਕੀਤਾ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪੁਲਿਸ ਅਧਿਕਾਰੀਆਂ ਦੇ ਮੁਤਾਬਿਕ ਪੰਜਪੀਰ ਟਿੱਬਾ ਨਿਵਾਸੀ ਕਰੀਬ 50 ਸਾਲ ਦੇ ਅਮਰੀਕ ਸਿੰਘ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਸਾਦੁਲ ਸ਼ਹਿਰ ਨਿਵਾਸੀ ਦੋ ਔਰਤਾਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ। ਤਾਂ ਪੁਲਿਸ ਮੁਤਾਬਿਕ ਇੱਕ ਮੁਲਜ਼ਮ ਗ੍ਰਿਫਤ ਵਿੱਚੋਂ ਬਾਹਰ ਹੈ, ਜਿਸ ਨੂੰ ਜਲਦ ਹੀ ਗ੍ਰਿਫਤਾਰ ਕਰ ਲਿਆ ਜਾਵੇਗਾ।
ਇੱਕ ਦਰਖਾਸਤ ਦੀ ਪੜਤਾਲ ਤੋਂ ਬਾਅਦ ਥਾਣਾ ਸਿਟੀ 2 ਅਬੋਹਰ ਵਿਖੇ ਇੱਕ 13 ਨੰਬਰ ਮੁਕੱਦਮਾ ਹੈ, ਜਿਹੜਾ ਅੰਡਰ ਸੈਕਸ਼ਨ 388, 399, 120 B IT act, 66D, 66A, 66C IT act ਤਹਿਤ ਥਾਣਾ ਸਿਟੀ 2 ਵਿਖੇ ਦਰਜ ਕੀਤਾ ਗਿਆ ਤਿੰਨ ਵਿਅਕਤੀਆਂ ਦੇ ਖਿਲਾਫ।
ਜੀ।
ਜੀ।
ਮੈਮ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂਜੀ, ਜਿਹੜਾ ਇਹ ਸੁਮਿਤਰਾ ਏਲੀਅਸ ਸਪਨਾ ਹੈ ਤੇ ਆਪਣਾ ਗੁਰਸੇਵਕ ਜਾਖੜੇ, ਇਹਨਾਂ ਤੇ ਪਹਿਲਾਂ ਵੀ ਚਾਰ ਮੁਕੱਦਮੇ ਦਰਜ ਹਨ, ਅਦਰ ਸਟੇਟ 'ਚ ਵੀ, ਪੰਜਾਬ 'ਚ ਵੀ।
ਜੀ।
ਜਿਹੜਾ ਹੁਣ ਪਰਚਾ ਦਰਜ ਹੋਇਆ ਸੀ, ਉਹ ਕੌਣ ਸੀ ਏਰੀਆ ਦਾ, ਕਿਹਨੂੰ ਬਲੈਕਮੇਲ ਕੀਤਾ ਸੀ ਜੀ?
ਇਸ ਵਿੱਚ ਕਾਫੀ ਵਿਅਕਤੀਆਂ ਦੇ ਨਾਮ ਹੈਗੇ ਆ, ਜਿਨ੍ਹਾਂ ਦੇ ਨਾਮ ਮੈਂ ਡਿਸਕਲੋਜ਼ ਨਹੀਂ ਕਰਨਾ ਚਾਹੂੰਗੀ।
ਜੀ।
ਜੀ ਬਿਲਕੁਲ।
ਮਤਲਬ ਕਾਫੀ ਸਾਨੂੰ ਹੋਰ ਵੀ ਇਹਨਾਂ 'ਚ ਗਵਾਹ ਮਤਲਬ ਆ ਰਹੇ ਹਨ, ਜੋ ਇਹਨਾਂ ਬਾਰੇ ਦੱਸ ਰਹੇ ਸਨ।
ਜੀ। ਮੈਮ, ਇਹ ਕਿੱਥੋਂ ਦੀ ਵਾਸੀਆਂ ਨੇ ਮੌਕੇ ਤੇ?
ਇਹ ਜਿਹੜੀ ਸੁਮਿਤਰਾ ਏਲੀਅਸ ਸਪਨਾ, ਇਹ ਸਾਦੁਲ ਸ਼ਹਿਰ ਮਟੀਲੀ ਦੀ ਹੈ। ਜਿਹੜੀ ਗੁਰਮੀਤ ਕੌਰ ਪਤਨੀ ਹੈ ਚਰਨਜੀਤ ਸਿੰਘ, ਇਹ ਵਾਸੀ ਹਿੰਮਤਪੁਰਾ ਹੈ। ਜਿਹੜੇ ਸੇਵਕ ਜਾਖੜ, ਇਹ ਪੰਜ ਪੀਰ ਟਿੱਬਾ ਦਾ ਜੀ।
ਜੀ।
ਪਹਿਲਾਂ ਕਿੰਨੇ ਕੁ ਪਰਚੇ ਹੈਗੇ ਆ ਜੀ?
ਪਹਿਲਾਂ ਇਹਨਾਂ ਤੇ 4-5 ਮੁਕੱਦਮੇ ਦਰਜ ਹੈ, ਬਾਕੀ ਹੋਰ ਕਰ ਰਹੇ ਆ ਵੈਰੀਫਾਈ, ਰਿਕਾਰਡ ਚੈੱਕ ਕਰ ਰਹੇ ਆ।
ਅਦਾਲਤ 'ਚ ਪੇਸ਼ ਕੀਤਾ ਗਿਆ, ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ ਜੀ?
ਹਾਂਜੀ, ਅੱਜ ਜਿਹੜੀ ਸੁਮਿਤਰਾ ਏਲੀਅਸ ਆਪਣੇ ਨੂੰ ਅਦਾਲਤ 'ਚ ਪੇਸ਼ ਕੀਤਾ ਗਿਆ ਸੀ, ਜਿਹਨੂੰ 2 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ।